ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੂਜਾ ਸੂਆ ਤਾਜੀ ਸੂਈ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਈਏ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਜੀ। ਬਾਈ ਪਿੰਡ ਧੌਲਾ, ਨਾਂ ਲਖਵਿੰਦਰ ਆ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਨਾਮ ਲਖਵਿੰਦਰ। ਮੋਬਾਈਲ ਨੰਬਰ ਕਿੰਨਾ?
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਬੱਤੀ।
ਪਝੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਜਿਹੜੀ ਸਕ ਲਖਵਿੰਦਰ ਆਪਾਂ ਸਕਰੀਨ ਤੇ ਮੱਝ ਦੇਖੀ ਨੇ, ਕਿੰਨਵਾਂ ਸੂਆ ਸੂਈ ਹੈ ਵੀਰੇ?
ਦੂਜਾ ਸੂਆ ਸੂਈ, ਤੀਜਾ ਦਿਨ ਅੱਜ।
ਦੂਜਾ ਸੂਆ ਸੂਈ ਹੈ। ਕੈ ਦਿਨਾਂ ਦੀ ਸੂਈ ਹੈ? ਤੀਜਾ ਦਿਨ ਸੂਈ ਨੂੰ ਆ। ਤੇ ਚੋਣ ਚਵਾ ਦੀ ਓਕੇ ਦੋਸਤੋ?
ਹਾਂ,
ਚੋਣ ਚਵਾ ਦੀ ਹੈਗੀ ਆ ਓਕੇ। ਤੇ ਦੁੱਧ ਦਸ ਕਿਲੋ ਬੋਲਾ ਹਾਜ਼ਰ ਆ ਹੁਣ।
ਦਸ ਕਿਲੋ ਬੋਲਾ ਤਿਆਰ ਆ, ਹਾਜ਼ਰ ਆ।
ਤੇ ਪੀਕ ਲੈਵਲ ਤੇ ਜਾ ਕੇ ਕਿੰਨਾ ਕੁ ਦੁੱਧ ਦੇ ਦੂ
ਬਾਈ ਅੱਜ ਆਪਾਂ ਮਾਲਕ ਕੋਲ ਗਏ, ਤੇਰਾਂ ਚੌਦਾਂ ਕਿਲੋ ਆਪਣੇ ਪਿੰਡੋਂ ਲਈ ਗਏ, ਚੋਇਆ ਵਾ ਪਹਿਲਣ ਦਾ।
ਦੋਸਤੋ? ਪਹਿਲੇ ਸੂਏ ਵੀਰ ਕਹਿੰਦਾ ਵੀ ਆਪਣੀ ਪਿੰਡੋਂ ਹੀ ਲਈ ਆ, ਵਪਾਰ ਦਾ ਕੰਮ ਆ। ਤੇਰਾਂ ਚੌਦਾਂ ਕਿਲੋ ਮਾਲਕ ਕਹਿੰਦੇ ਦਿੱਤਾ ਹੋਇਆਗਾ।
ਹਾਂ,
ਦੋਸਤੋ, ਥਣ ਹਵਾਨੇ ਦੀ ਮੱਝ ਹੈਗੀ ਆ ਬਿਲਕੁਲ ਸਾਫ਼। ਆਹ ਦੇਖ ਸਕਦੇ ਹੋ, ਨਿਖਣਵਾ ਥਣ ਕਲਮ ਵਾਲਾ ਲੱਗਿਆਗਾ ਦੋਸਤੋ।
ਆਪਣੇ ਘਰੇ ਕੋਈ ਤਿੰਨ ਲੰਘ ਚੋਲੇ ਯਾਰ ਚਾਹੇ।
ਤੇ ਦੋਸਤੋ ਵੀਰ ਕਹਿੰਦਾ ਵੀ ਆਪਣੇ ਘਰੇ ਚਾਹੇ ਤਿੰਨ ਟਾਈਮ ਚਾਰ ਟਾਈਮ ਚਵਾਈ ਕਰਕੇ ਲਿਆ ਸਕਦੇ ਹੋ। ਦਸ ਕਿਲੋ ਤਿੰਨ ਦਿਨਾਂ ਦੀ ਸੂਈ ਥੱਲੇ ਦੁੱਧ ਹਾਜ਼ਰ। ਤੇ ਲਖਵਿੰਦਰ ਚਵਾਈ ਦੀ ਓਕੇ?
ਮੈਂ ਕਹਿੰਦਾ ਬਾਈ ਆਪਾਂ ਚੋ ਕੇ ਦਿਖਾਵਾਂਗੇ।
ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਬਾਈਆਂ ਨੂੰ ਚੱਕਰ ਵਾਲੀ। ਦੋਸਤੋ, ਪ੍ਰੋਪਰ ਲਾਈਵ ਮਿਲਕਿੰਗ ਦਿਖਾਵਾਂਗੇ ਤੁਹਾਨੂੰ ਕਰਕੇ, ਨਾ ਕੋਈ ਕੱਟ ਕਰਨਾਗਾ। ਸਵੇਰੇ ਲਖਵਿੰਦਰ ਕਿੰਨੇ ਵਜੇ ਹੋਈ ਹੈ ਚਵਾਈ?
ਸਾਢੇ ਛੇ ਵਜੇ ਚੋਈ ਬਾਈ ਯਾਰ।
ਦੋਸਤੋ, ਬੈਕ ਹਵਾਨਾ ਮੂਰੇ ਮਗਰ ਦਾਗਾ, ਨਿਖੜਮਾ ਥਣ ਮੁੱਠੀ ਵਾਲਾ ਤੇ ਸੀਲ ਸ਼ਾਂਤ ਠੰਡਾ ਸੁਭਾਅ ਝੋਟੀ ਦਾ। ਸਵੇਰੇ ਵੀਰ ਕਹਿੰਦਾ ਵੀ ਸਾਢੇ ਕੁ ਛੇ ਵਜੇ ਦੇ ਲਗਭਗ ਚਵਾਈ ਹੋਈ ਹੋਈ ਹੈ। ਹੁਣ ਆਪਣਾ ਵੀਡੀਓ ਕਵਰ ਕਰਨ ਦਾ ਸਮਾਂ ਤਕਰੀਬਨ ਛੇ ਦੇ ਲਗਭਗ ਹੈਗਾ। ਬੱਚਾ ਲਾ ਕੇ ਦੋਸਤੋ ਮੱਝ ਪਸਮਾਈ ਹੋਈ ਹੈ ਪ੍ਰੋਪਰ, ਤੁਹਾਨੂੰ ਆਪਾਂ ਚਵਾਈ ਕਰਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਿਓ। ਲੈਣ ਦੇਣ ਵਾਲਾ ਰੇਟ ਵਾਜਬ ਜਾਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਦੋਸਤੋ, ਵੀਰ ਲਖਵਿੰਦਰ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਮੱਝ ਦੀ ਖਰੀਦਦਾਰੀ ਕਰ ਸਕਦੇ ਹੋ ਦੋਸਤੋ। ਰੇਟ ਬਿਲਕੁਲ ਐਨ ਜੈਨੂਅਨ ਜਾਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਦੋਸਤੋ, ਵੀਡੀਓ 'ਚ ਕੋਈ ਕੱਟ ਨਹੀਂ ਲਾਉਣਾ, ਜਿੱਦਾਂ ਦੀ ਮੰਨ ਲਓ ਵੀ ਆਮ ਜਿਵੇਂ ਆਪਾਂ ਕਹਿਣਾ ਵੀ ਲਾਈਵ ਮਿਲਕਿੰਗ ਕਰਕੇ ਦਿਖਾਉਣੇ ਆ, ਉਸ ਤਰ੍ਹਾਂ ਦੀ ਵੀਡੀਓ ਆਪਾਂ ਤੁਹਾਨੂੰ ਕਵਰ ਕਰਕੇ ਦਿਖਾ ਰਹੇ ਹਾਂ। ਦੋਸਤੋ, ਕੱਦ ਕਾਠ ਆਪਾਂ ਤੁਹਾਨੂੰ ਦੱਸ ਦਈਏ, ਕੱਦ ਕੋਈ ਛੋਟਾ ਨਹੀਂ, ਫੁੱਲ ਵੱਡਾ ਕੱਦ ਕਾਠ ਆ ਦੋਸਤੋ। ਜਦੋਂ ਘਰੇ ਆਉਂਗੇ ਤੁਸੀਂ ਆਪ ਹੀ ਦੇਖੋਗੇ ਵੀ ਵਧੀਆ ਸਾਈਜ਼, ਜਿਵੇਂ ਦੂਜੇ ਸੂਏ ਮੱਝਾਂ ਦੇ ਕੱਦ ਹੁੰਦੇ ਨੇ ਓਡਾ ਕੱਦ ਕਾਠ, ਓਰੀਜਨਲ ਸਿੰਗ ਗੋਲ, ਕੋਈ ਸਿੰਗ ਦੇ ਹੱਥ ਤਲਾ ਨਹੀਂ ਹੈਗਾ। ਤੇ ਲਖਵਿੰਦਰ ਕਿੰਨਾ ਕੁ ਦੁੱਧ ਦੇ ਦੂ ਬਈ?
ਬਾਈ ਆ ਪੰਦਰਾਂ ਕਿਲੋ ਦੀ ਤਾਂ ਆਪਣੀ ਗਾਰੰਟੀ ਹੈ।
ਪੰਦਰਾਂ ਕਿਲੋ ਦੁੱਧ ਦੇ ਦੂਗੀ। ਚੋਣ ਚਵਾ ਦੀ ਓਕੇ ਹੈ। ਬੱਚਾ ਮੰਨ ਕੇ ਲੈ ਚੋ ਕੇ ਦਿਖਾ ਦੇ ਬਈ, ਬੱਚਾ ਇਹਨੂੰ ਮਗਰੋਂ ਛੱਡ ਦੀ। ਦੋਸਤੋ, ਚੋਣ ਚਵਾ ਦੀ ਹੈਗੀ ਆ ਓਕੇ, ਗੈਪ ਵਾਲਾ ਥਣ ਆ, ਨਿਖਣਵਾ ਨੇੜੇ ਤੋਂ ਜੱਜਮੈਂਟ ਕਰ ਸਕਦੇ ਹੋ ਹਵਾਨੇ ਦੀ। ਚਵਾਈ ਤੁਹਾਨੂੰ ਆਪਾਂ ਕਰਕੇ ਦਿਖਾ ਦੇਣਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਵੀਰ ਦੋਸਤੋ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਪਝੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਲਖਵਿੰਦਰ ਬਰਾਬਰ ਚੋ ਕੇ ਦਿਖਾ ਦੀ, ਮੂਰਲਿਆਂ ਚੋਂ ਵੀ ਤੇ ਮਗਰਲਿਆਂ ਚੋਂ ਵੀ।
ਦੋਸਤੋ, ਚਵਾਈ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋ, ਆਹ ਦੇਖ ਸਕਦੇ ਹੋ ਕਿ ਬਿਲਕੁਲ ਐਨ ਗਾਵਾਂ ਵਾਲਾ ਚੋਣ।
ਭੈਣ ਜੋ
ਮੂਰਲਿਆਂ ਚ ਵੀ ਮਾਰ। ਦੋਸਤੋ, ਹੱਲਣ ਚੱਲਣ ਵਾਲੇ ਦਾ ਤੁਸੀਂ ਵਰਕ ਹੀ ਪਾੜ ਦਿਓ।
ਇਹ ਤਾਂ ਮਈਆਂ ਤੋਂ ਬਾਹਰ ਕੱਢ ਕੇ ਤਾਂ ਗਾ ਇੱਧਰ ਨੂੰ ਹੋ ਗਈ, ਨਹੀਂ ਪੈਰ ਨਹੀਂ ਪੜਦੀ ਬਈ ਆਪਾਂ ਨੂੰ।
ਲੱਤਾਂ ਦਾ ਦੇਖ ਸਕਦੇ ਹੋ ਦੋਸਤੋ ਕਿੱਥੇ ਕਰੇ ਖੜੀ ਆ, ਹੱਲਣ ਵਾਲੇ ਦਾ ਕੋਈ ਵਰਕ ਹੀ ਪਾੜ ਦਿਓ। ਚਵਾਈ ਦੀ ਹੈਗੀ ਆ ਓਕੇ। ਲੈਣ ਦੇਣ ਵਾਲਾ ਰੇਟ ਕੀ ਹੋਊ ਲਖਵਿੰਦਰ?
ਮੁੱਲ ਤਾਂ ਡੇਢ ਲੱਖ, ਇੱਕ ਪੰਤਾਲੀ ਦੀ ਹਾਂ ਨਾ ਦੇਵਾਂਗੇ।
ਦੋਸਤੋ, ਮੁੱਲ ਵੀਰ ਕਹਿੰਦਾ ਡੇਢ ਲੱਖ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਦੇਵਾਂਗੇ। ਘਰੇ ਆਏ ਬੰਦੇ ਦਾ ਮਾਨ ਤਾਨ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਦੋਸਤੋ, ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਓ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।